ਵੀ ਮਨ 'ਚ ਖਿਆਲ ਆਉਂਦਾ ਸੀ ਕਿ ਜੇ ਸਤਿਗੁਰੂ ਕਬੀਰ ਮਹਾਰਾਜ, ਕਾਸ਼ੀ ਵਾਲਾ ਰੱਬ, ਕਾਸ਼ੀ ਬਨਾਰਸ, ਜਦੋਂ ਅਸੀਂ ਮਹਾਰਾਜ ਭੂਰੀ ਵਾਲਿਆਂ ਨੂੰ ਯਾਦ ਕਰਦੇ ਆ ਤਾਂ ਸਾਨੂੰ ਰਕਵਾ ਧਾਮ ਵੀ ਯਾਦ ਆਉਂਦਾ, ਸਾਨੂੰ ਬ੍ਰਹਮਪੁਰੀ ਪਿੰਡ ਵੀ ਯਾਦ ਆਉਂਦਾ, ਸਾਨੂੰ ਝਾਂਡੀਆਂ ਸਾਹਿਬ ਵੀ ਯਾਦ ਆਉਂਦਾ। ਜਦੋਂ ਸਤਿਗੁਰੂ ਕਬੀਰ ਮਹਾਰਾਜ ਨੂੰ ਯਾਦ ਕਰਦੇ ਆ ਤਾਂ ਸਾਨੂੰ ਕਾਸ਼ੀ ਯਾਦ ਆਉਂਦਾ, ਕਾਸ਼ੀ ਵਾਲਾ ਯਾਦ ਆਉਂਦਾ। ਮੈਂ ਰਾਤੀ ਮਹਾਰਾਜ ਜੀ ਦਾ ਸਤਸੰਗ ਲਾਈਵ ਚੌਧਰੀ ਯਸ਼ਪਾਲ ਜੀ ਡਾਕਟਰ ਸਾਹਿਬ ਨੇ ਭੇਜਿਆ ਮੈਨੂੰ, ਸਵੇਰੇ ਸ਼ੋਭਾ ਯਾਤਰਾ ਭੇਜੀ, ਮੈਂ ਦੇਖ ਰਿਹਾ ਸੀ ਕਿ ਕਾਸ਼ੀ ਵਾਲੇ ਸਤਿਗੁਰੂ ਕਬੀਰ ਮਹਾਰਾਜ ਦੀ ਮਹਿਮਾ ਦੇ ਨਾਲ ਨਾਲ ਕਾਸ਼ੀ ਵਾਲੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਦਾ ਵੀ ਗੁਣਗਾਨ ਇਸੇ ਡੇਰੇ ਤੋਂ ਹੋ ਰਿਹਾ ਸੀ, ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਹੋ ਰਿਹਾ ਸੀ। ਤੇ ਮੈਂ ਸੋਚ ਰਿਹਾ ਸੀ ਕਿ ਇਸ ਇਲਾਕੇ ਦੇ ਵਿੱਚ ਜਿੱਥੇ ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ, ਜੈ ਜੈਕਾਰ ਕਰਨ ਵਾਲੇ ਸੰਗਤਾਂ ਨੇ ਲੱਖਾਂ 'ਚ, ਉੱਥੇ ਲੱਖਾਂ 'ਚ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਣਗਾਨ ਕਰਨ ਵਾਲੀਆਂ ਸੰਗਤਾਂ ਨੇ। ਤੇ ਸਤਿਗੁਰੂ ਕਬੀਰ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ ਇੱਕੋ ਹੀ ਸ਼ਹਿਰ 'ਚ ਰਹਿੰਦੇ ਆ, ਇੱਕੋ ਹੀ ਗਲੀ 'ਚ ਰਹਿੰਦੇ ਆ, ਇੱਕੋ ਹੀ ਮਹੱਲੇ 'ਚ ਰਹਿੰਦੇ ਆ। ਤੇ ਲੋਕ ਜਦੋਂ ਸਤਿਗੁਰੂ ਕਬੀਰ ਮਹਾਰਾਜ ਕੋਲ ਜਾਂਦੇ ਆ, ਪੁੱਛਦੇ ਆ ਗਿਆਨ ਚਾਹੀਦਾ, ਸਤਿਗੁਰੂ ਰਵਿਦਾਸ ਕਬੀਰ ਮਹਾਰਾਜ ਕਿਆ ਕਹਿੰਦੇ ਆ? ਸ੍ਰੀ ਗੁਰੂ ਰਵਿਦਾਸ ਰਵਿਦਾਸ ਜੀ ਮਹਾਰਾਜ ਬਾਰੇ ਬਾਣੀ ਚ ਆਉਂਦਾ, ਹਰ ਸੋ ਹੀਰਾ ਛਾੜ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਅੱਜ ਤੁਸੀਂ ਮਹਾਰਾਜ ਜੀ ਨੂੰ ਦੇਖ ਰਹੇ ਆ, ਕਾਸ਼ੀ ਵਾਲੇ ਸਾਡੇ ਵਿੱਚ ਬੈਠੇ ਆ। ਉਸ ਜ਼ਮਾਨੇ 'ਚ ਛੇ ਸੌ ਸਾਲ ਪਹਿਲਾਂ ਜਦੋਂ ਸਤਿਗੁਰੂ ਕਬੀਰ ਮਹਾਰਾਜ ਕੋਲ ਲੋਕ ਜਾਂਦੇ ਸੀ, ਸੰਗਤਾਂ ਜਾਂਦੀਆਂ ਸੀ, ਤੇ ਕਬੀਰ ਮਹਾਰਾਜ ਰਸਤਾ ਕੀ ਦਿਖਾਉਂਦੇ ਸੀ, ਕਿੱਥੇ ਜਾਓ? ਕਹਿੰਦੇ ਗੁਰੂ ਰਵਿਦਾਸ ਮਹਾਰਾਜ ਵਾਲੀ ਗਲੀ 'ਚ ਜਾਓ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਹਰ ਸੋ ਹੀਰਾ ਛੱਡ ਕੇ ਕਰੇ ਅਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਇੰਨਾ ਪਿਆਰ ਸੀ ਗੁਰੂਆਂ ਦਾ। ਔਰ ਜਦੋਂ ਸੰਗਤ ਗੁਰੂ ਰਵਿਦਾਸ ਮਹਾਰਾਜ ਕੋਲ ਜਾਂਦੀ ਸੀ ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਬਈ ਮੈਨੂੰ ਕੀ ਪਤਾ, ਜਿਹੜੇ ਜਾਣਦੇ ਉਹਨਾਂ ਕੋਲ ਜਾਓ, ਜਿਹੜੇ ਜਾਣਦੇ ਆ ਉਹ ਕੌਣ ਹੈ ਮਹਾਰਾਜ ਜੀ? ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ, ਕਿ ਕਬੀਰ ਤਰਿਆ, ਸਦਨਾ ਤਰਿਆ, ਸੈਣ ਤਰਿਆ, ਰਵਿਦਾਸ ਚਮਾਰ ਨਹੀਂ ਤਰਿਆ।
ਤੇ ਪੰਜਵੇਂ ਪਿਤਾ ਲਿਖਦੇ, ਰਵਿਦਾਸ ਚਮਾਰ ਉਸਤਤ ਕਰੇ ਹਰ ਕਿਰਤੀ ਨਿਵੇਖਕ ਗਾਏ, ਪਤਿਤ ਜਾਤੀ ਉੱਤਮ ਭਇਆ ਚਾਰ ਵਰਣ ਪਏ ਪਗ ਆਏ। ਕਿ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ, ਪਰ ਗੁਰੂ ਰਵਿਦਾਸ ਕਹਿੰਦੇ ਸੀ ਨਹੀਂ, ਉੱਥੇ ਜਾਓ। ਜਦੋਂ ਸੰਗਤਾਂ ਕਬੀਰ ਮਹਾਰਾਜ ਕੋਲ ਜਾਂਦੀਆਂ ਸੀ, ਕਬੀਰ ਮਹਾਰਾਜ ਕਹਿੰਦੇ ਸੀ, ਕਬੀਰਾ ਮੈਂ ਕਿਆ ਜਾਣੂ ਮਾਰਗ ਕਿਆ ਹੋਏ, ਰਾਹ ਪੁੱਛੋ ਰਵਿਦਾਸ ਸੇ, ਜਿਨ ਮੇਰੀ ਗਠੜੀ ਲਾਏ ਢੋਏ। ਤੇ ਫਿਰ ਉਹ ਸਤਿਗੁਰੂ ਕਬੀਰ ਮਹਾਰਾਜ ਕਹਿੰਦੇ ਸੀ ਵੀ ਰਾਹ ਉਹ ਤਾਂ ਉਹਨਾਂ ਨੂੰ ਹੀ ਪੁੱਛੋ। ਦੋਹਾਂ ਗੁਰੂਆਂ ਮਹਾਪੁਰਸ਼ਾਂ ਦਾ ਅਪਾਰ ਪਿਆਰ ਮੁਹੱਬਤ। ਤੇ ਮੈਂ ਪਰਸੋਂ ਗੁਰਦਾਸ।